ਲਓ ਵੀ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ ਵਲੌਗ ਦੇ ਵਿੱਚ। ਤੇ ਅੱਜ ਮੁੰਡੇ ਸਕੂਲ 'ਚ ਲਾਈਟਾਂ ਫਿੱਟ ਕਰੀ ਜਾਂਦੇ ਆ, ਉਹ ਤੁਹਾਨੂੰ ਵਿਖਾਉਣੇ ਆ। ਤੇ ਰਾਤ ਨੂੰ ਕ੍ਰਿਕਟ ਖੇਡਿਆ ਕਰਨੀ ਆ, ਉਹ ਤੁਹਾਨੂੰ ਸਾਰਾ ਪ੍ਰੋਗਰਾਮ ਵਿਖਾਉਣੇ ਆ। ਤੇ ਚਲੋ ਆਪਾਂ ਵੀ ਉਹਨਾਂ ਕੋਲੇ ਚੱਲਦੇ ਆ, ਨਾਲ ਹੀ ਤੁਹਾਨੂੰ ਵਿਖਾਉਣੇ ਆ। ਤੇ ਰਾਤ ਨੂੰ ਕ੍ਰਿਕਟ ਵੀ ਖੇਡਾਂਗੇ, ਉਹ ਵੀ ਵਿਖਾਵਾਂਗੇ ਤੁਹਾਨੂੰ। ਸਕੂਲ 'ਚ ਲਾਈਟਾਂ ਲਾ ਰਹੇ ਨੇ ਅੱਜ, ਮਾੜੀ ਮੋਟੀ ਕ੍ਰਿਕਟ ਵੀ ਚੱਲ ਰਹੀ ਆ।
ਆ ਦੂਜੀ ਵਾਰ ਖਾਤੋਂ
ਜਿੰਮੀ
ਕਰਾ ਦੋ ਯਾਰ, ਗਰਮ ਹੋ ਗਈ। ਖੱਬੇ ਕਰਾ ਯਾਰ। ਪਹਿਲੀ ਬਾਲ ਤੇ ਸਿਕਸ।
ਰਾਤ ਨੂੰ ਇੱਥੇ ਖੇਡਿਆ ਕਰਨਾ।
ਦਵਿੰਦਰ
ਲਾਈਟਾਂ ਫਿੱਟ ਕਰਨ ਵਾਲੇ ਵੀਰ।
ਓਏ ਮੜਾ ਦੱਸਿਓ ਲੈਟ।
ਇੱਥੇ ਸਹੀ ਜਾ, ਇੱਥੇ ਓਕੇ ਆ। ਉਹ ਠੀਕ ਆ ਯਾਰ। ਲਾਸਟ ਵੱਡੀ ਤੇ ਬ్రో।
ਕਰਤਾ ਕੰਮ।
ਫੋਰ ਬਾਈ ਫੋਰ ਲਾਗੇ ਟਰੈਕਟਰ ਬਾਈ ਓਏ। ਲਿਆ ਵੀ ਇੱਕ ਅੱਧਾ ਲੈ, ਉਹਦੇ ਉੱਤੇ ਵੀ ਰੱਖ ਲਈ ਲਾਉਣ ਨੂੰ ਲਾਈਟ।
ਸਰੀ।
ਹੁਣ ਵੜਨਾ ਤਾਂ ਹਾਵੀ ਪੈਣਾ
ਆ ਵੀ ਭੜਕਾ ਦੇ।
ਇਹ ਸਨੇ ਹਾਂ ਨਾ ਪਰ ਦੋ ਵਾਰੀ ਨਾ ਵੱਢ ਇੱਕ ਥੱਲੋਂ
ਲਓ ਵੀ ਮਿੱਤਰੋ, ਗਰਾਊਂਡ ਬਣ ਕੇ ਤਿਆਰ ਆ ਪੂਰਾ, ਵੇਖੋ। ਕਿਉਂ ਬਣਦੀ ਹੈ ਗੱਲ ਸਕੂਲ 'ਚ ਕਿ ਨਹੀਂ? ਲਾਈਟਾਂ ਹੀ ਲਾਈਟਾਂ ਲਾ ਤੀਆਂ ਮੁੰਡਿਆਂ ਨੇ। ਆ ਪਿੱਚ।
ਆ ਦੋ ਹੋਰ ਕੰਪਨੀਆਂ ਸੀਗੀਆਂ।
ਜੀ ਮੈਂ ਤੇ ਕੁਲਵੀਰ, ਤੂੰ ਤੇ ਪਿੱਦੀ ਆਊਗਾ ਜਾਂ ਗੁਰਵਿੰਦਰ ਆਊਗਾ?
ਉਹ ਬਾਅਦ ਦੀ ਗੱਲ ਹੋ ਮੰਨ ਲਾ ਉਹਨੇ ਗੁਰਵਿੰਦਰ ਤਾਂ ਮੇਰੇ ਵੱਲ ਹੀ ਆ।
ਹਾਂ, ਮੈਂ, ਕੁੱਲੂ, ਸੰਜੂ ਤੇ ਜਿੰਮਰ, ਅਸੀਂ ਆ ਚਾਰ।
ਅਸੀਂ ਆ ਚਾਰ।
ਠੀਕ ਆ, ਤੇਰੇ ਨਾਲ ਦੋਵੇਂ ਬਾਲਰ ਬਾਹ ਘਮਾਉਂਦੇ ਆ, ਤੇ ਜੇ ਗੁਰਵਿੰਦਰ ਤੇ ਪਿੱਦੀ ਆ ਗਏ, ਉਹ ਦੋਵੇਂ ਤੇਰੇ ਵੱਲ ਹੋਣਗੇ, ਤੇ ਆਹ ਸ਼ੋਰ ਇੱਧਰ ਉੱਧਰ ਕਰ ਲਾਂਗੇ।
ਗੁਰਵਿੰਦਰ ਮੇਰੇ ਵੱਲ।
ਠੀਕ ਆ, ਤੇ ਹਰ ਮੈਚ ਹੈਗਾ ਦਸ ਰੁਪਈਆਂ ਦਾ, ਭਾਵੇਂ ਤਿੰਨ ਲੱਗਣ, ਭਾਵੇਂ ਚਾਰ, ਭਾਵੇਂ ਪੰਜ।
ਚਾਰ ਓਵਰ ਹੀ ਆ।
ਠੀਕ ਆ,
ਦਸ ਤਾਂ ਥੋੜੇ ਆ ਯਾਰ। ਨਹੀਂ ਨਹੀਂ,
ਬਹੁਤ ਆ ਯਾਰ, ਦਸਾਂ 'ਚ ਹੀ ਬਹੁਤ ਜ਼ੋਰ ਲੱਗਦਾ ਭਰਾਵਾ, ਦਸਾਂ ਰੁਪਈਆਂ 'ਚ ਹੀ। ਉਹ ਠੋਕਾ ਲਾਵਾਂਗੇ ਨਾ, ਸਾਰਿਆਂ ਨੇ ਹਾਸੇ ਪਾ ਲੈਣਾ।
ਚਾਰ ਚਾਰ ਓਵਰ ਹੀ ਆ। ਚਾਰ ਓਵਰ ਹੀ ਆ।
ਤਾਂ ਪਾਟਾ
ਹਾਂ ਵੀ ਬਾਹਰ
ਇਹ ਤਾਂ ਮੈਂ ਉੱਤੇ ਹੀ ਰੱਖਣਾ। ਛੱਡ ਦੇ, ਮੈਂ ਬੁੱਝ ਛੱਡ ਦੇ, ਮੈਂ ਬੁੱਝ ਡੱਬੀ ਬੈਟਿੰਗ ਕਰਾਂਗਾ।
ਆਪਣੀ ਬੈਟਿੰਗ ਆ ਗਈ ਕਹਿੰਦੇ।
ਵਾਈਡ ਤੇ ਹੈਗੇ ਆ ਨਾ।
ਉਹ ਕਹਿੰਦੇ
ਨਹੀਂ ਨਹੀਂ, ਲਾਈਟਾਂ ਦਾ ਯਾਰ ਚਾਨਣ ਘੱਟ ਆ ਦੋਸਤ, ਹਨਾ? ਓਏ ਲਾਈਟਾਂ ਦਾ ਘੱਟ ਨਹੀਂ ਚਾਨਣ ਯਾਰ।
ਸਹੀ ਆ, ਧੁੰਦ ਜੀ ਕਰਕੇ ਆ।
ਧੁੰਦ ਆ।
ਮੈਨੂੰ ਤਾਂ ਵੈਸੇ ਨਹੀਂ ਬਾਲ ਦਿਖਣੀ।
ਲੋੜ ਹੀ ਨਹੀਂ ਖੇਡਣ ਦੀ। ਨਹੀਂ ਨਹੀਂ।
ਦਿਖਿਆ ਹੀ ਨਹੀਂ।
ਹੁਣ ਕਹਿ ਜੋ ਜਾਣਾ ਦੀਂਦਾ ਨਹੀਂ ਯਾਰ, ਨਹੀਂ ਦੀਂਦਾ ਨਾ ਖੱਬੇ।
ਹੂੰ
ਲਾਈਟਾਂ ਘੱਟ ਆ ਯਾਰ, ਲਾਈਟਾਂ ਆਪਣੇ ਦੂਰ ਬਹੁਤ ਜਾ ਵੜਦੀ ਆ। ਇਹਦੇ ਵਿਚਾਲੇ ਘੱਟੋ ਘੱਟ ਦੋ ਤਿੰਨ ਲਾਈਟਾਂ ਲੱਗਣ।
ਬਣੀ ਨਹੀਂ ਗੱਲ ਲਾਈਟਾਂ ਲਾ ਕੇ ਵੀ।
ਓਏ ਆ ਜਾ ਆ ਜਾ ਆ ਜਾ ਕੁਲਵੀਰ, ਦੋ ਆ ਗਏ, ਆ ਜਾ ਯਾਰ।
ਆਪਣੀ ਤਾਂ ਨੀ ਵਾਰੀ ਆਉਣੀ ਬਈ।
ਨੋ ਨਹੀਂ ਦੀ ਬਾਲ ਕਰਾਦਾ।
ਉਹ ਸੋਨੇ ਪੰਜ ਕੁ ਲਾਈਟਾਂ ਹੋਰ ਚਾਹੀਦੀਆਂ ਜੇ।
ਸੌ ਡਾਲਰ ਉਹ ਕੱਲ੍ਹ ਵਾਲਾ ਤਾਂ ਲੱਗਦੀ ਹੈ ਨਾ।
ਹਾਂ ਕੱਲ ਨੂੰ ਆ ਗਿਆ ਤਾਂ ਉਹ ਲਵਾਵਾਂਗੇ, ਪੰਜ ਤਾਂ ਚਾਹੀਦੀਆਂ ਯਾਰ। ਉਹ ਦੀਂਦਾ ਹੀ ਨਹੀਂਗਾ।
ਆਪਾਂ ਨੂੰ ਵੀ ਨਹੀਂ ਦਿਖਣਾ ਆੜੀ, ਆਪਾਂ ਨੂੰ ਵੀ ਨਹੀਂ ਦਿਖਣਾ ਉੱਥੇ।
ਹੂੰ ਆਪਣਾ ਤਾਂ ਆਪਾਂ ਤਾਂ ਕੈਚ ਵੀ ਨਹੀਂ ਹੋਣਾ ਵੀ ਦਸ। ਇਹਦੇ ਮਾਪੇ ਤਾਂ ਉਦੋਂ ਹੀ ਮਰ ਜਾਣੇ ਜਦੋਂ ਮੈਂ ਉਹਦੇ ਆ ਕੇ ਸਪੀਕ ਪਾਵਰ ਬੈਂਕ ਲਾ ਲਈ ਨਾ, ਇਹਨੇ ਉਹਦੀ ਗਾਣੇ ਵੀ ਬੰਦ ਕਰ ਲੈਣੇ।
ਸਾਰਾ ਕੁਝ ਹੋ ਜਾਣਾ ਉਹਦੇ ਬਾਅਦ।
ਮੈਂ ਕਹਿੰਦਾ ਚੱਲ ਕੋਈ ਨਹੀਂ,
ਸ਼ੋਰ ਜਵਾਕ।
ਇੱਕ ਯਾਰ ਉੱਧਰ ਚਾਹੀਦੀ ਜਿੱਥੇ ਲੈ ਆਪਾਂ ਬਾਲ ਜਾਵੇ ਉੱਧਰ ਵੀ ਦਿਸੇ ਹਨਾ।
ਹੂੰ ਵਿਚਾਲੇ ਜੀ ਵੀ ਇੱਕ ਚਾਹੀਦੀ।
ਲਓ ਜੀ ਚੱਕਾ।
ਚੱਕ ਛੱਕਾ। ਕਿੰਨੇ ਹੋ ਗਏ ਬਈ? ਸੰਤਾਲੀ।
ਆਹ ਬਾਲ ਸਹੀ ਆ ਏ ਡੈਕਸਨ ਨਾਲੋਂ। ਹਾਂ
ਉਹ ਦੂਜੀ ਤਾਂ ਨਹੀਂ ਭੈਣ ਚੋ ਜਾਂਦੀ ਇੰਨੀ ਦੂਰ ਹਨਾ, ਉਹਦਾ ਬਹੁਤ ਜ਼ੋਰ ਲੱਗਦਾ ਯਾਰ।
ਆ ਲਿਆਂਦੀਆਂ ਨਵੀਆਂ ਇਹ।
ਛੱਕੇ ਲਈ ਗਲਤ ਹੈ। ਲਓ ਜੀ
ਉਹ ਚੱਕ।
ਚੱਕਾ ਦੀਦੀ
ਦੀਦੀ ਨਹੀਂ।
ਲੈ ਰੋ ਪੇ ਰੋ ਪੇ ਰੋ ਪੇ ਰੋ। ਸੰਤਾਲੀ ਸੀ ਉਦੋਂ, ਚਾਰ ਚਾਰ
ਤਰਵੰਜਾ ਹੋ ਗਏ,
ਇਕਵੰਜਾ।
ਇਕਵੰਜਾ ਹੋ ਗਏ ਆ, ਰੋਂਦੇ ਆ ਇਹ।
ਚਾਰ ਮਿਲੇ।
ਆ ਗਈ
ਕੀ ਗੱਲ ਬਣ ਗਈ ਬਈ?
ਬਾਲ ਹੀ ਇੱਕ ਸੀਗੀ, ਬਾਤ ਨਹੀਂ ਕੀ ਆ।
ਨਹੀਂ ਠੀਕ ਆ ਯਾਰ ਪਿੱਦੀ।
ਚਲ ਹੋ ਗਈ।
ਮੈਂ ਕਿੱਥੇ ਖੜਾ? ਲਓ ਜੀ, ਮੈਨੂੰ ਨਹੀਂ ਲੱਗਦਾ ਮੇਰੀ ਵਾਰੀ ਆਊਗੀ, ਇਹਨਾਂ ਦੀ ਵਾਰੀ ਆ ਗਈ ਹੁਣ ਬੋਲਿੰਗ ਦੀ।
ਕਹਿ ਚਾ ਖੱਬੇ ਤੇਰਾ ਤਾਂ ਹੋ ਗਿਆ, ਹੋ ਗਿਆ, ਉੱਤੋਂ ਕਰ।
ਆਏ ਓਏ, ਚੱਲ ਕੋਈ ਨਹੀਂ ਬਈ ਯਾਰ।
ਆਈ ਨਹੀਂ ਕਿਹਾ ਹੁਣ ਹੁਣ ਕਿਵੇਂ ਦੱਸ ਗਏ।
ਪਿੱਦੀ ਜੀ।
ਆ ਗਿਆ ਮਾਈ ਵੀ ਟਾਈਮ ਨਾਲ ਹੀ ਇਹ ਤੁਰਨਾ ਅੱਜ।
ਇਹ ਨਹੀਂ ਧਰਦਾ, ਇਹੀ ਇਹੀ ਤਾਂ ਮੈਚ ਕੱਢਣਾ।
ਹਾਂ
ਆ ਬਾਲ
ਆ ਗੰਗੋਲੇ ਗੋਲੇ।
ਇਹ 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 ਉਹ ਚੱਕ।
ਜਿੱਥੇ ਮਰਜ਼ੀ ਛੱਡ ਲੋ ਭੈਣ।
ਡਬਲ ਕੀ ਕਰੇਗਾ ਫਿੱਦੀ ਆ, ਛੱਕਾ ਮਾਰਨਾ।
ਤੁਸੀਂ ਤਾਂ ਡੀਕਦੇ ਆ ਬਾਲ ਨੂੰ, ਡੀਕ ਕਰੋ ਨਾ ਬਾਲ ਨੂੰ, ਗਾਂਹ ਜਾਓ ਬਾਲ ਤੇ।
ਲਾਈਟਾਂ ਕਿੰਨੀਆਂ ਲਾਈਆਂ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਯਾਰ ਚਾਨਣ ਫਿਰ ਵੀ ਨਹੀਂ ਆਉਂਦਾ।
ਆ ਲੈ।
ਇਹ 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 ਨਾ।
ਲੈ ਲਓ ਅੱਠ ਅੱਠ ਜੀ, ਸੋਲਾਂ ਲੈ ਲਓ।
ਚੱਲ ਕੰਮ ਨਿਬੇੜੋ, ਅਗਲਾ ਮੈਚ ਲਾ ਲਓ ਯਾਰ।
ਗਾਂਹ ਨੂੰ ਜਾ ਬਾਲ ਤੇ, ਗਾਂਹ ਨੂੰ ਡੀਕਣਾ ਬਾਲ ਤੇ।
ਚੂਹੇ ਚੂਹਾ ਖੁੱਡ ਪੱਟ ਮੇਰੀ ਵਾਰੀ।
ਕੜੀ ਮੂੰਹ ਆਏ ਵੱਜੇ ਯਾਰ।
ਆਏ ਕਿਆ ਕਰ
ਜਦੋਂ ਇਹਨਾਂ ਨਾਲ ਆਊਟ
ਬਾਲ ਤੇ ਜਾਓ। ਹਾਂ ਬੱਬੂ, ਤੁਸੀਂ ਤਾਂ ਬਾਲ ਨੂੰ ਡੀਕਦੇ ਆ ਇੱਥੇ ਇੱਥੇ ਡੀਕਣ ਦਾ ਨਹੀਂ ਕਿ ਬਾਲ ਦਾ ਫਾਇਦਾ।
ਓਏ ਉਹ ਵੀ ਲਿਆਉਣੇ ਕੱਲ ਨੂੰ ਬੰਨਣਾ ਵੇ ਜੋ ਛੱਕਾ ਲੱਗੇ।
ਨਹੀਂ ਰਹਿਣ ਦੇ ਯਾਰ ਇਹਨੂੰ।
ਓਏ ਨਿਆਰਾ ਬਹੁਤ ਗੱਲ ਆ।
ਨਹੀਂ
ਦੇ ਦੇ ਇੱਥੇ ਲਾ ਲਾ।
ਬਸ ਹਾਂ ਬਾਲ ਤੇ ਜਾਓ, ਤੁਹਾਨੂੰ ਉਰਨ ਦਾ।
ਉਹ ਚੱਕ। ਜਿੰਮੀ।
ਬੰਦਾ ਵੇਖ ਕੇ ਵੀ ਜਾਣ ਲੈਂਦਾ।
ਨਾ। ਉਹ ਚੱਕ, ਉਧਰ ਪਟਾਕੇ ਵੀ ਚੱਲ ਪਏ।
ਮੈਂ ਤਾਂ ਗਰਾਊਂਡ 'ਚ ਲੈ ਲਓ।
ਇਹ ਬੰਤੇ
ਆ ਕਿਹੜਾ ਵਿਆਹ ਕੇ ਲੈ ਆਇਆ?
ਮੁੰਡਾ ਆਇਆ ਅੱਜ ਘਰੇ। ਕੌਣ ਆਇਆ?
ਪਚਵੰਜਾ ਸੌ ਰੁਪਏ ਜੇ ਛੱਕਾ ਲਾਉਂਦਾ। ਪਚਵੰਜਾ ਸੌ।
ਆ ਗਿਆ।
ਇਹਨੂੰ ਲਿਆ ਲੱਕੋ ਤੈਨੂੰ ਆਪੇ ਚੱਲੇਗਾ।
ਚੱਕ।
ਚੌਕਾ ਚੌਕਾ।
ਹੁਣ ਚਾਰ ਆ।
ਕਿੰਨੇ ਹੋ ਗਏ? ਛੇ ਹੋ ਗਏ, ਛੇ ਹੋ ਗਏ, ਛੇ।
ਅੱਠ ਕਿੰਨੇ ਹੋ ਗਏ?
ਤੁਹਾਡੇ ਗੱਲ ਤੋਂ
ਪਿਛਲੀ ਵਾਰੀ ਤਾਂ ਬਹੁਤ ਸੀ ਭਾਵੇਂ ਇਕਵੰਜਾ ਬਵੰਜਾ ਹੀ। ਹੁਣ ਕੀ ਹੋ ਗਿਆ? ਉਹ ਮੈਂ ਲੇਟ ਆਇਆ, ਅਸੀਂ ਪਹਿਲੀਆਂ ਚ ਆਏ।
ਪਿਛਲੀ ਵਾਰੀ ਅਸੀਂ
<laughs>
ਚੌਕਾ।
ਲੋੜ ਹੀ ਨਹੀਂ ਸਿੰਗਲ ਦੀ ਹੁਣ ਦੋਨਾਂ ਦੀ ਹੈਗਾ।
ਚੱਕ।
ਲੈ ਮੁੜਿਆ। ਇੱਕ ਲਾਈਵ ਰੱਖੋ ਬਈ, ਆਪਣਾ ਆਪਣੇ ਚੈਨਲ ਬਣਾਓ ਇੱਕ।
ਲਾਈਵ ਵਾਸਤੇ, ਲਾਈਵ ਵਾਸਤੇ।
ਆ ਗਿਆ, ਡਬਲ ਆ ਗਿਆ।
ਸਾਡੇ ਤਾਂ ਭੈਣ ਚੋਦ ਆਪਦੇ ਨਹੀਂ ਜਿੱਤੋ।
ਸਿੱਧੇ ਬੱਲੇ ਨਾਲ ਖੇਡੀ ਜਾ। ਹਾਂ, ਤੂੰ ਤਾਂ ਭੱਜ ਤੋਂ ਪਿੱਛੇ ਉਤਰ ਜਾਣਾ, ਜਵਾਕ ਬਾਲ ਕਰਾਈ ਜਾਂਦਾ। ਖਾ ਲੇਗਾ, ਖਾ ਲੂਗਾ।
ਆਊਟ ਹੋ ਜਾਣਾ ਇਹਨੇ। ਮੈਂ ਦੋਵਾਂ
ਚੱਲ ਵਾਈਡ ਆ, ਵਾਈਡ ਆ, ਵਾਈਡ ਆ, ਵਾਈਡ। ਉਹ ਜਿਮਰ ਵਾਈਡ ਆ। ਉਹ ਦਵਿੰਦਰ, ਦਵਿੰਦਰ, ਤੂੰ ਸਾਨੂੰ ਤਾਂ ਕਹੀ ਜਾਂਦਾ।
ਰੌਲਾ ਰੌਲਾ ਵੀ ਵਿੱਚ ਲਿਆ ਕਰਨਾ, ਮੈਂ ਰੌਲਾ ਵੀ ਕਾਊਂਟ ਕਰਿਆ ਕਰ ਵਿੱਚ,
ਉਹ ਬਾਲ ਵੇਖ ਕਿੱਥੋਂ, ਐਂਗਲ ਵੇਖ ਉਹਦਾ ਕਿੱਥੋਂ ਕਰਾਉਂਦਾ। ਅਸੀਂ ਜਮਾਂ ਨਹੀਂ ਰੌਲਾ ਪਾਉਂਦੇ।
ਕਾਊਂਟ ਕਰਿਆ, ਲੜਾਈ ਦਾ ਕਾਊਂਟ ਕਰਿਆ।
ਹਾਂ ਹਾਂ, ਉਹ ਵੇਖੀ ਚੱਲ, ਵੇਖ ਵੇਖ, ਚੱਲ। ਆਹ ਖੁੱਕਦੀ ਫਰੀ ਹੱਟ, ਆਹ ਖੁੱਕਦੀ ਫਰੀ ਹੱਟ। ਸੱਤ ਆ ਗਏ, ਕਿੰਨੇ ਹੋ ਗਏ?
ਬਾਰਾਂ ਰਹਿ ਗਏ।
ਚਾਰਾਂ ਚ ਬਣ ਜਾਣੇ, ਬਣ ਜਾਣੇ ਬਰਾੜਾ ਬਣ ਯਾ ਯਾ। ਓਏ ਇਹਦਾ ਐਂਗਲ ਵੇਖ, ਓਏ ਐਂਗਲ ਉਹ।
ਕੋਲੇ ਖੜ ਖੋ ਕਿਉਂ ਨਹੀਂ ਇਹਨੇ ਮੈਚ ਬਦਲੇ ਆ।
ਚੱਲ ਬਰਾੜਾ ਯਾਰ, ਆ ਕੁੱਡ ਪੱਟੀ ਜਾਂਦਾ ਆ। ਕਿੱਧਰ ਲੈ ਲਿਆ ਗਰੋ ਯਾਰ, ਆਪਾਂ ਜਮਾ ਗਰੋ ਆ ਸ਼ਨੀ। ਤੂੰ ਤਾਂ ਬਹਿ ਜਾ ਪੁੱਤ, ਇੱਥੇ ਹੀ ਰਹਿ। ਇਹਨੇ ਦਾ ਨਾ ਇਹਨੇ ਲਾਉਣੀ ਹੈ, ਨਾ ਤੂੰ ਇੱਧਰ ਆਉਣਾ।
ਸਹੀ ਗੱਲ ਆ।
ਓਏ ਪਿੱਛੇ ਹੋ ਜਾਂਦੇ ਆ ਯਾਰ।
ਟੇਢਾ ਹੋ ਗਿਆ ਬਾਲ ਵੇਖ ਕੇ।
ਸੰਜੂ, ਛੱਕਾ ਲਾ, ਇੱਕ ਹੀ ਚਾਹੀਦਾ ਤਿੰਨਾਂ ਚ।
ਮੁੱਛਾਂ ਤੇ।
ਚੱਲ ਸੰਜੂ, ਵਾਈਡ।
ਉਹ ਚੱਕ।
ਕੋਈ ਨਹੀਂ, ਕੋਈ ਨਹੀਂ ਪੁੱਤ, ਕਾਹਤੋਂ?
ਗਿਆਰਾਂ ਰਹਿ ਗਏ ਬਈ, ਗਿਆਰਾਂ। ਸੰਜੂ, ਇੱਕ ਛੱਕਾ ਹੀ ਰਹਿ ਗਿਆ ਤਿੰਨਾਂ ਬਾਲਾਂ 'ਚ। ਖੜ ਜਾ, ਖੜ ਜਾ, ਖੜ ਜਾ।
ਖੜ ਜੀ ਪੁੱਤ, ਖੜ ਜੀ, ਖੜ ਜੀ।
ਚੱਲ ਸੰਜੂ, ਸ਼ਾਟ ਆ ਯਾਰ, ਸ਼ਾਟ ਆ ਯਾਰ।
ਚੱਕ।
ਉਹ ਇਹਦਾ ਗਰੋਹ ਲੈ ਲਿਆ, ਇਹ ਗਰੋਹ ਲੈ ਲਿਆ ਸੰਜੂ। ਅਸੀਂ ਗਰੋਹ ਲੈ ਕੇ ਗਲਤੀ ਕਰ ਲਈ ਹੈ। ਹਾਂ, ਤੇ ਬਈ ਤੁਹਾਡੇ ਸਰ ਵੀ। ਚੱਲ ਸ਼ਾਟ ਆ ਯਾਰ, ਦੋ ਲੈ ਲਾ, ਦੋ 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 ਦੋ। ਆਊਟ ਹੋ ਗਿਆ।
से जीता मगर मुझको शरीफों से लगता था डर। सबको पता था मैं कमजोर हूँ, मैं इसलिए आज कुछ और हूँ, कुछ और हूँ, कुछ और हूँ। ना।